ਇਹਦੇ ਵਿੱਚ ਕੁਝ ਪੋਲੀਟੀਕਲ ਐਂਗਲ ਵੀ ਨੇ।
ਜੀ।
ਸਾਡੇ Punjab ਦੇ ਸਾਰੇ ਬਾਰਡਰ ਬੰਦ ਹੋਏ ਆ, ਗੁਜਰਾਤ ਵਾਲੀ ਬੰਦਰਗਾਹ ਜਾਂ ਉਧਰ ਉਧਰ ਕੋਈ ਬਾਰਡਰ ਬੰਦ ਨਹੀਂ ਹੋਇਆ।
ਜੀ।
ਉਧਰ ਵੀ Punjabi ਸਾਡੇ ਬੈਠੇ ਆ, ਇੱਧਰ ਵੀ ਸਾਡੇ Punjabi ਆ। ਬਟ ਹੁਣ ਇਸ ਹਾਲਾਤ ਦੇ ਵਿੱਚ ਜਿਹੜੇ ਬਾਰਡਰ ਤੇ ਬੈਠੇ ਆ, ਨੁਕਸਾਨ ਤਾਂ ਉਸੇ ਦਾ ਹੀ ਹੋਣਾ ਜੀ। ਕੁਝ ਸਮਾਂ ਪਹਿਲਾਂ ਤੁਸੀਂ ਸੁਣਿਆ ਹੋਣਾ ਕਿ ਉਹਨਾਂ ਦਾ ਇੱਕ ਟਰਾਂਸਪੋਰਟ ਮਿਨਿਸਟਰ ਹੈ ਸ਼ਾਇਦ, ਕਹਿ ਰਿਹਾ ਸਾਡੇ ਕੋਲੇ ਪਾਈਆ ਪਾਈਆ ਦੇ ਪਰਮਾਣੂ ਬੰਬ ਪਏ ਆ, ਅਸੀਂ ਜਦੋਂ ਮਰਜ਼ੀ ਜਾ ਕੇ ਸਿੱਟਾਂਗੇ। ਪਰ ਉਹ ਸ਼ਾਇਦ ਉਹਨਾਂ ਨੂੰ ਪਰਮਾਣੂ ਬੰਬ ਦੀ ਪਰਿਭਾਸ਼ਾ ਦਾ ਵੀ ਪਤਾ ਨਾ ਹੋਵੇ ਕਿ ਪਰਮਾਣੂ ਬੰਬ ਕੀ ਹੁੰਦਾ ਹੈ।
ਜੀ।
ਦੇਖੋ ਜੀ, ਕਾਰਗਿਲ ਦੀ ਲੜਾਈ ਦੇ ਟਾਈਮ ਤੇ ਸਾਨੂੰ ਕੁਝ ਪਤਾ ਨਹੀਂ ਸੀ ਕਿ ਦੁਸ਼ਮਣ ਕਿੱਥੇ ਬੈਠਾ ਆ, ਕਿੰਨੀ ਤਾਦਾਦ 'ਚ ਆ, ਉਹਦੇ ਕੋਲ ਕੀ ਕੁਝ ਆ।
ਜੀ।
ਤੇ ਉਸ ਦੁਰਗਮ ਪਹਾੜੀਆਂ ਦੇ ਵਿੱਚ ਵੀ ਅਸੀਂ ਦੁਸ਼ਮਣ ਨੂੰ ਉੱਥੋਂ ਖਦੇੜ ਦਿੱਤਾ ਸੀ।
ਜੀ।
ਤਾਂ ਜੇ ਉਹ ਸ਼ਿਮਲਾ ਸਮਝੌਤਾ ਰੱਦ ਕਰਦੇ ਆ ਤਾਂ ਸਾਡੇ ਵਾਸਤੇ ਖੁੱਲ੍ਹਾ ਆਪਸ਼ਨ ਆ ਸਾਡੇ ਕੋਲੇ ਕਿ ਜਿੰਨਾ ਅਸੀਂ ਇਲਾਕਾ ਪਾਕਿਸਤਾਨ ਦਾ ਕਬਜ਼ੇ ਹੇਠ ਕੀਤਾ ਹੋਇਆ ਸੀ ਪੈਂਹਠ ਦੇ ਵਿੱਚ, ਉਹ ਅਸੀਂ ਇਲਾਕਾ ਉਹ 'ਤੇ ਕਲੇਮ ਕਰ ਸਕਦੇ ਹਾਂ, ਕਿਉਂਕਿ ਜਦੋਂ ਸਮਝੌਤਾ ਹੀ ਨਹੀਂ ਰਿਹਾ, ਅਸੀਂ ਤਾਂ ਕਸੂਰ ਤੱਕ, ਲਾਹੌਰ ਤੱਕ ਕਬਜ਼ਾ ਕਰ ਲਿਆ ਸੀ।
ਕੈਪਚਰ ਕਰ ਸਕਦੇ
ਤਾਂ ਅਸੀਂ ਚੌਵੀ, ਅੜਤਾਲੀ, ਬਹੱਤਰ ਘੰਟੇ ਇੰਤਜ਼ਾਰ ਕਰਦੇ ਰਹਿਣਾ, ਦੁਸ਼ਮਣ ਵੱਲੋਂ ਕੋਈ ਰਿਐਕਸ਼ਨ ਨਹੀਂ ਹੁੰਦਾ ਸੀ।
ਜੀ।
ਉਹ ਡਰ ਡਰ ਸੀ ਉਹਨਾਂ ਨੂੰ ਕਿ ਅੱਗੇ ਸਾਹਮਣੇ ਖਾਲਸਾ ਫੌਜ ਬੈਠੀ ਹੈ, ਜੇ ਛੋਟੀ ਜਿਹੀ ਵੀ ਹਰਕਤ ਹਮਾਕਤ ਕੀਤੀ ਤਾਂ ਉਹਦਾ ਖਮਿਆਜਾ ਬਹੁਤ ਵੱਡਾ ਭੁਗਤਣਾ ਪਊਗਾ।
ਜੀ। ਜੀ।
ਤਾਂ ਹੁਣ ਇਹਨਾਂ ਹਾਲਾਤਾਂ ਦੇ ਵਿੱਚ ਪਾਕਿਸਤਾਨ ਨੂੰ ਪਤਾ ਆ ਇਸ ਗੱਲ ਦਾ ਕਿ ਅਸੀਂ ਭਾਰਤੀ ਫੌਜਾਂ ਦੇ ਸਾਹਮਣੇ ਚੌਵੀ ਘੰਟੇ ਵੀ ਟਿਕ ਨਹੀਂ ਪਾਵਾਂਗੇ।
ਜੀ। ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਪਹਿਲਗਾਮ ਦੇ ਵਿੱਚ ਸਤਾਈ ਸੈਲਾਨੀਆਂ ਦਾ ਕਤਲੇਆਮ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਜੋ ਹਾਲਾਤ ਪੈਦਾ ਹੋਏ ਨੇ ਉਹ ਚਿੰਤਾਜਨਕ ਨੇ। ਤੇ ਇਸ ਤੋਂ ਇਲਾਵਾ ਜੋ ਗੱਲ ਕੀਤੀ ਜਾਵੇ, ਜੋ ਪਾਕਿਸਤਾਨ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ ਜਾਂ ਹਿੰਦੁਸਤਾਨ ਦੇ ਵਿੱਚ ਲੋਕ ਗੱਲ ਕਰ ਰਹੇ ਨੇ, ਉਹ ਹਾਲਾਤ ਇੱਥੇ ਤੱਕ ਆ ਚੁੱਕੇ ਨੇ ਕਿ ਯੁੱਧ ਲੱਗ ਸਕਦਾ ਹੈ। ਯੁੱਧ ਦਾ ਕੀ ਨੁਕਸਾਨ ਹੋ ਸਕਦਾ ਹੈ Punjab ਨੂੰ, ਪੂਰੇ ਦੇਸ਼ ਨੂੰ, ਇਸ ਲਈ ਗੱਲਬਾਤ ਕਰਾਂਗੇ ਕੈਪਟਨ ਭੁਪਿੰਦਰ ਸਿੰਘ ਸੰਧੂ ਜੀ ਨਾਲ। ਮੇਰੇ ਨਾਲ ਮੌਜੂਦ ਹੈ ਕੈਪਟਨ ਸਾਹਿਬ। ਸੰਧੂ ਸਾਹਿਬ, ਜੈ ਹਿੰਦ।
ਜੈ ਹਿੰਦ ਜੀ, ਸਤਿ ਸ੍ਰੀ ਅਕਾਲ। ਔਰ ਤੁਹਾਡੇ ਚੈਨਲ ਦਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਇਸ ਸਮੇਂ ਦੇ ਉੱਤੇ ਜਦੋਂ ਪਹਿਲਗਾਮ ਦੇ ਵਿੱਚ ਬਹੁਤ ਵੱਡਾ ਦੁਖਾਂਤ ਵਾਪਰਿਆ, ਇੰਟਰਵਿਊ ਕਰਨ ਵਾਸਤੇ ਆਏ ਹੋ।
ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਜਿਹੜਾ ਵੱਡਾ ਇਹ ਸਵਾਲ ਹੈ ਉਹ ਇਹੀ ਹੈ ਕਿ ਜੰਗ ਦੇ ਅਸਾਰ ਨੇ, ਜੰਗ ਦਾ ਕੀ ਨੁਕਸਾਨ ਹੋ ਸਕਦਾ ਹੈ ਦੋਨੇ ਦੇਸ਼ਾਂ ਨੂੰ?
ਕਹਿੰਦੇ ਇੱਕ ਕਹਾਵਤ ਆ ਕਿ ਲੜਾਈ ਦਾ ਮੂੰਹ ਕਾਲਾ। ਜਦੋਂ ਵੀ ਕਿਸੇ ਪਾਸੇ ਜੰਗ ਲੱਗਦੀ ਆ ਜਾਂ ਲੜਾਈ ਵਰਗੇ ਹਾਲਾਤ ਹੀ ਪੈਦਾ ਹੁੰਦੇ ਨੇ, ਤਾਂ ਉਦੋਂ ਹੀ ਲੋਕਾਂ ਦੇ ਮਨਾਂ ਦੇ ਵਿੱਚ ਖੌਫ ਪੈਦਾ ਹੋ ਜਾਂਦਾ ਹੈ। ਜਿਸ ਦਿਨ ਤੋਂ ਪਹਿਲਗਾਮ ਦੇ ਵਿੱਚ ਇਹ ਐਕਸੀਡੈਂਟ ਵਾਪਰਿਆ ਆ, ਤੁਸੀਂ ਦੇਖਿਆ ਸੁਣਿਆ ਹੋਣਾ ਕਿ ਪਾਕਿਸਤਾਨ ਦੇ ਵਿੱਚ ਲੰਬੀਆਂ ਕਤਾਰਾਂ ਲੱਗ ਗਈਆਂ ਪੈਟਰੋਲ ਪੰਪਾਂ ਦੇ ਉੱਪਰ, ਰਾਸ਼ਨ ਦੀਆਂ ਦੁਕਾਨਾਂ ਦੇ ਉੱਪਰ। ਲੋਕ ਰਾਸ਼ਨ ਸਟਾਕ ਕਰਨ ਲੱਗ ਗਏ ਤੇ ਆਪਣਾ ਗੱਡੀਆਂ ਦੇ ਵਿੱਚ ਫਿਊਲ ਜਮ੍ਹਾਂ ਕਰਨ ਲੱਗ ਗਏ ਕਿ ਪਤਾ ਨਹੀਂ ਕਦੋਂ ਪਾਕ ਪਾਕਿਸਤਾਨ ਦੇ ਉੱਤੇ ਭਾਰਤੀ ਫੌਜਾਂ ਨੇ ਹਮਲਾ ਬੋਲ ਦੇਣਾ ਹੈ।
ਜੀ।
ਔਰ ਹਾਲਾਤ ਹੈ ਵੀ ਇਹੋ ਜਿਹੇ ਹੀ ਹੈ, ਕਿਉਂਕਿ ਜਦ ਤੱਕ ਪਾਕਿਸਤਾਨ ਇਹਨਾਂ ਆਤੰਕਵਾਦੀਆਂ ਨੂੰ ਸ਼ਹਿ ਦੇਣੀ ਬੰਦ ਨਹੀਂ ਕਰਦਾ, ਉਹਨਾਂ ਦੀ ਸਪੋਰਟ ਦੇਣੀ ਬੰਦ ਨਹੀਂ ਕਰਦਾ ਔਰ ਉਹਨਾਂ ਨੂੰ ਆਤੰਕਵਾਦੀ ਮੰਨ ਕੇ ਆਪ ਉਹਨਾਂ ਨੂੰ ਫਿਦਾਇਨ ਨਾ ਮੰਨ ਕੇ ਆਤੰਕਵਾਦੀ ਮੰਨੇ, ਤਾਂ ਹੀ ਇਹ ਹਾਲਾਤਾਂ ਦੇ ਵਿੱਚ ਫਾਇਦਾ ਹੋ ਸਕਦਾ ਆ, ਫਰਕ ਪੈ ਸਕਦਾ ਆ। ਜਦੋਂ ਤੱਕ ਉਹ ਸੱਪ ਪਾਲ ਰਿਹਾ ਆ, ਉਹ ਜਿੱਥੇ ਸੱਜੇ ਖੱਬੇ ਦੂਜੇ ਦੇਸ਼ਾਂ ਦੇ ਉੱਤੇ ਉਹਨਾਂ ਦਾ ਗਲਤ ਅਸਰ ਪੈਂਦਾ, ਆਖਰਕਾਰ ਇੱਕ ਦਿਨ ਉਹਨਾਂ ਨੂੰ ਖੁਦ ਨੂੰ ਵੀ ਡੰਗਣਗੇ ਉਹ।
ਜੋ ਅੱਜ ਹਾਲਾਤ ਹੈ, ਉਹਦੇ ਵਿੱਚ Punjab ਨੂੰ ਕੀ ਨੁਕਸਾਨ ਹੋ ਸਕਦਾ? ਕਿਉਂਕਿ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਲਹਿੰਦੇ Punjab ਦੀ ਤੇ ਚੜ੍ਹਦੇ Punjab ਦੀ, ਤੇ ਸਭ ਤੋਂ ਜ਼ਿਆਦਾ ਨੁਕਸਾਨ ਤਾਂ ਇੱਥੇ ਹੀ ਹੋਏਗਾ, ਕਿਉਂਕਿ ਬਾਰਡਰ ਜਿਹੜਾ ਬਿਲਕੁਲ ਬਰਾਬਰ ਦੇ ਉੱਤੇ ਹੈ।
ਦੇਖੋ, ਇਹਦੇ ਵਿੱਚ ਕੁਝ ਪੋਲੀਟੀਕਲ ਐਂਗਲ ਵੀ ਨੇ।
ਜੀ
ਸਾਡੇ Punjab ਦੇ ਸਾਰੇ ਬਾਰਡਰ ਬੰਦ ਹੋਏ ਆ, ਗੁਜਰਾਤ ਵਾਲੀ ਬੰਦਰਗਾਹ ਜਾਂ ਉਧਰ ਉਧਰ ਕੋਈ ਬਾਰਡਰ ਬੰਦ ਨਹੀਂ ਹੋਇਆ।
ਜੀ
ਉਧਰ ਵੀ Punjabi ਸਾਡੇ ਬੈਠੇ ਆ, ਇੱਧਰ ਵੀ ਸਾਡੇ Punjabi ਆ। ਸਾਡਿਆਂ ਦਿਲਾਂ ਦੀਆਂ ਸਾਂਝਾਂ ਨੇ, ਸਾਡੇ ਪੁਰਾਣੇ ਖੂਨੀ ਰਿਸ਼ਤੇ ਨੇ, ਪਰੰਪਰਾਵਾਂ, ਰੀਤੀ ਰਿਵਾਜ ਸਾਡੇ ਸਾਰੇ ਸਾਂਝੇ ਰਹੇ ਹੁਣ ਤੱਕ। ਪਰ ਇਹ ਚਲੋ ਇਹੋ ਜਿਹਾ ਕੋਈ ਦੁਖਾਂਤ ਵਾਪਰਿਆ, ਸੰਤਾਲੀ ਦਾ ਸਮਾਂ ਆਇਆ ਕਿ ਉਦੋਂ ਜਿਹੜੇ ਉਸ ਟਾਈਮ ਦੇ ਲੀਡਰ ਸੀਗੇ, ਉਹਨਾਂ ਦੇ ਜਿਹੜੀ ਦਿਮਾਗ ਦੀ ਤੁੱਛ ਬੁੱਧੀ ਸੀਗੀ, ਉਹਨੇ ਕੰਮ ਕੀਤਾ ਔਰ ਸਾਨੂੰ ਨਿਖੇੜ ਦਿੱਤਾ। ਔਰ ਸਾਡੀ ਜਿਹੜੀ ਲੀਡਰਸ਼ਿਪ ਸੀ, ਉਹਨਾਂ ਦੇ ਝਾਂਸੇ 'ਚ ਆ ਕੇ ਇਹਨਾਂ ਨੇ ਸਾਨੂੰ ਜਿਹੜਾ ਆ ਦੋ ਹਿੱਸਿਆਂ 'ਚ ਵੰਡਾ ਲਿਆ। ਬਟ ਹੁਣ ਇਸ ਹਾਲਾਤ ਦੇ ਵਿੱਚ ਜਿਹੜੇ ਬਾਰਡਰ 'ਤੇ ਬੈਠੇ ਆ, ਨੁਕਸਾਨ ਤਾਂ ਉਸੇ ਦਾ ਹੀ ਹੋਣਾ ਜੀ। ਜਦੋਂ ਲੜਾਈ ਦੇ ਹਾਲਾਤ ਹੁੰਦੇ ਆ, ਦੋਨੋਂ ਪਾਸਾ ਮਾਈਨ ਫੀਲਡਾਂ ਲੱਗਣੀਆਂ ਨੇ।
ਜੀ।
ਕਿੰਨਾ ਇਲਾਕਾ ਜਿਹੜਾ ਉੱਥੇ ਸੈਨਾ ਨੇ ਆਪਣੇ ਡਿਫੈਂਸ ਮੋਰਚਾਬੰਦੀ ਵੀ ਕਰਨੀ ਹੈ, ਉਸ ਇਲਾਕੇ ਦੇ ਵਿੱਚ ਆਪਣਾ ਸਾਜੋ ਸਮਾਨ, ਵੈਪਨ, ਇਕਵਿਪਮੈਂਟ ਸਾਰਾ ਡਿਲੇ ਵੀ ਹੋ ਡਿਪਲਾਈ ਵੀ ਹੋਣਾ ਆ। ਤਾਂ ਫਿਰ ਉਹ ਜਿੱਥੇ ਉਹ ਆਪਣਾ ਰੋਜੀ ਰੋਟੀ ਕਮਾਉਂਦੇ ਆ, ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਕਈ ਉੱਥੇ ਕਾਰਜ ਕਰਦੇ ਆ, ਉਹ ਸਾਰੇ ਫਸਲਾਂ ਬੀਜਦੇ ਆ, ਅੰਨ ਉਗਾਉਂਦੇ ਆ, ਉਹ ਵੀ ਸਾਰੀਆਂ ਬੰਦ ਹੋ ਜਾਣੀਆਂ। ਓਨੇ ਸਮੇਂ ਵਾਸਤੇ ਹੀ ਨਹੀਂ ਕਿ ਜਿੰਨਾ ਚਿਰ ਜੰਗ ਚੱਲਦਾ, ਉਸ ਤੋਂ ਲੰਬਾ ਸਮਾਂ ਬਾਅਦ ਦੇ ਵਿੱਚ ਵੀ ਉਸ ਇਲਾਕੇ ਦੇ ਵਿੱਚ ਕਿਤੇ ਮਾਈਨਾਂ ਦਾ, ਈਡ ਦਾ ਫਟਣ ਦਾ ਖਤਰਾ ਬਣਿਆ ਰਹਿੰਦਾ ਹੈ। ਔਰ ਜੇ ਸਾਡੇ ਪਾਸੇ ਇਸ ਤਰ੍ਹਾਂ ਹੈ ਤਾਂ ਦੁਸ਼ਮਣ ਦੇ ਪਾਸੇ ਜਾਣੀ ਕਿ ਲਹਿੰਦੇ Punjab ਦੇ ਵਿੱਚ ਵੀ ਇਹੀ ਹਾਲਾਤ ਨੇ। ਉਹਨਾਂ ਲੋਕਾਂ ਦੇ ਕੋਲੇ ਪਹਿਲਾਂ ਹੀ ਕੁਛ ਖਾਣ ਨੂੰ ਹੈ ਨਹੀਂ, ਬੜੀ ਗਰੀਬੀ ਆ ਪਾਕਿਸਤਾਨ ਦੇ ਵਿੱਚ, ਬੜੀ ਭੁੱਖਮਰੀ ਹੈ। ਤਾਂ ਉਹ ਭਾਵੇਂ ਕਿ ਲੜਾਈ ਦੇ ਹਾਲਾਤਾਂ ਦੇ ਵਿੱਚ ਜ਼ਿਆਦਾ ਟਾਈਮ ਨਹੀਂ ਟਿਕ ਸਕਦਾ, ਪਰ ਆਹ ਸਮਾਂ ਜਿਹੜਾ ਆ, ਉਹਨਾਂ ਦੇ ਲੀਡਰ ਵੀ ਗਲਤ ਬਿਆਨਬਾਜ਼ੀਆਂ ਦੇ ਰਹੇ ਆ। ਕੁਝ ਸਮਾਂ ਪਹਿਲਾਂ ਤੁਸੀਂ ਸੁਣਿਆ ਹੋਣਾ ਕਿ ਉਹਨਾਂ ਦਾ ਇੱਕ ਟਰਾਂਸਪੋਰਟ ਮਿਨਿਸਟਰ ਹੈ ਸ਼ਾਇਦ, ਕਹਿ ਰਿਹਾ ਸਾਡੇ ਕੋਲੇ ਪਾਈਆ ਪਾਈਆ ਦੇ ਪਰਮਾਣੂ ਬੰਬ ਪਏ ਆ, ਅਸੀਂ ਜਦੋਂ ਮਰਜ਼ੀ ਜਾ ਕੇ ਸਿੱਟਾਂਗੇ। ਪਰ ਉਹ ਸ਼ਾਇਦ ਉਹਨਾਂ ਨੂੰ ਪਰਮਾਣੂ ਬੰਬ ਦੀ ਪਰਿਭਾਸ਼ਾ ਦਾ ਵੀ ਪਤਾ ਨਾ ਹੋਵੇ ਕਿ ਪਰਮਾਣੂ ਬੰਬ ਕੀ ਹੁੰਦਾ ਹੈ।
ਜੀ
ਔਰ ਉਹਦੇ ਅੰਜਾਮ ਆਪਾਂ ਆਪਾਂ ਨੂੰ ਪਤਾ ਆ ਜਦੋਂ ਕਿ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਵਿੱਚ ਹੋਏ ਸੀ।
ਜੀ ਜੀ।
ਤੇ ਇਸ ਕਰਕੇ ਰੱਬ ਕਰੇ, ਕੁਦਰਤ ਤੋਂ ਉਹਨੂੰ ਬਚਾ ਕੇ ਰੱਖੀਏ ਅਸੀਂ। ਗੁਰੂ ਮਹਾਰਾਜ ਕਿਰਪਾ ਕਰਨ ਕਿ ਇਹੋ ਜਿਹੇ ਹਾਲਾਤ ਨਾ ਬਣਨ ਕਿ ਲੜਾਈ ਵਾਲੇ ਪਾਸੇ ਨੂੰ ਜਾਇਆ ਜਾਵੇ। ਜਿੰਨਿਆਂ ਕੁ ਅਸੀਂ ਜੇ ਕੋਈ ਸਮਝੌਤਾ ਤੋੜਨਾ ਸੀ ਜਾਂ ਪਾਣੀ ਬੰਦ ਕਰਨਾ ਸੀ ਤਾਂ ਉਹ ਕੀਤਾ ਜਾ ਸਕਦਾ ਆ, ਪਰ ਬਿਆਨਬਾਜ਼ੀਆਂ ਦੇ ਕੇ ਜਾਂ ਲੋਕਾਂ ਨੂੰ ਭੜਕਾਹਟ ਦੇ ਵਿੱਚ ਲਿਆ ਕੇ ਇਹੋ ਜਿਹੀਆਂ ਕਾਰਵਾਈਆਂ ਨਾ ਕੀਤੀਆਂ ਜਾਣ ਜਿਹਦੇ ਨਾਲ ਦੋਨਾਂ ਦੇਸ਼ਾਂ ਦੇ ਵਿੱਚ ਜਿਹੜੇ ਹੋਰ ਤਲਖੀ ਵਧੇ ਔਰ ਹਾਲਾਤ ਹੋਰ ਲੜਾਈ ਵਾਲੇ ਪਾਸੇ ਨੂੰ ਜਾਣ।
ਜਿਹੜੇ ਸ਼ਾਂਤੀ ਪਸੰਦ ਲੋਕ ਨੇ, ਉਹ ਤਾਂ ਚਾਹੁੰਦੇ ਨੇ ਕਿ ਜੰਗ ਨਾ ਹੋਵੇ, ਜਾਂ ਪਿਛਲੇ ਇਤਿਹਾਸ ਦੀ ਗੱਲ ਕਰ ਲਈਏ, ਉੱਨੀ ਸੌ ਪੈਂਹਠ ਦੀ ਗੱਲ ਕਰ ਲਈਏ, ਉੱਨੀ ਸੌ ਇਕਹੱਤਰ ਦੀ ਗੱਲ ਕਰ ਲਈਏ ਜਾਂ ਕਾਰਗਿਲ ਦੀ ਜੰਗ ਦੀ ਗੱਲ ਕਰ ਲਈਏ, ਕਿਤੇ ਵੀ ਪਾਕਿਸਤਾਨ ਨਹੀਂ ਟਿਕਦਾ, ਪਰ ਫਿਰ ਵੀ ਗਿੱਦੜ ਧਮਕੀਆਂ ਦੇਣੋਂ ਹਟਦਾ ਨਹੀਂ। ਤੇ ਜੇ ਜੰਗ ਲੱਗਦੀ ਹੈ ਤੇ ਕੀ ਹਾਲਾਤ ਹੋਣਗੇ, ਕਿੰਨੀ ਕੁ ਦੇਰ ਦੇ ਵਿੱਚ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪੈ ਸਕਦੀ?
ਕੋਈ ਵੀ ਇਨਸਾਫ ਪਸੰਦ ਲੋਕ ਆ, ਜਿਹੜਾ ਆਮ ਆਦਮੀ ਆ, ਦੇਸ਼ ਦਾ ਬਸ਼ਿੰਦਾ ਆ, ਉਹ ਨਹੀਂ ਚਾਹੁੰਦਾ ਕਿ ਲੜਾਈ ਲੱਗੇ ਜਾਂ ਇਹੋ ਜਿਹੇ ਹਾਲਾਤ ਪੈਦਾ ਹੋਣ।
ਜੀ।
ਪਰ ਸਾਡੇ ਪੋਲੀਟੀਕਲ ਲੀਡਰ ਇਹੋ ਜਿਹੀਆਂ ਬਿਆਨਬਾਜ਼ੀਆਂ ਦਿੰਦੇ ਨੇ, ਧਰਮ ਦੀਆਂ ਨਾਂ ਤੇ, ਫਿਰਕਾ ਪ੍ਰਸਤੀ ਦੇ ਨਾਂ ਤੇ ਇਹੋ ਜਿਹੀਆਂ ਕਾਰਵਾਈਆਂ ਕਰਦੇ ਨੇ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਵਾਰ-ਵਾਰ ਇਹੋ ਜਿਹੇ ਸਵਾਲ ਉੱਠਦੇ ਨੇ।
ਜੀ।
ਹਾਲਾਂਕਿ ਜਦੋਂ ਕਾਰਗਿਲ ਦੀ ਲੜਾਈ ਲੱਗੀ ਸੀ, ਉਦੋਂ ਡਿਫਰੈਂਟ ਸਿਚੁਏਸ਼ਨ ਸੀ।
ਜੀ।
ਉਦੋਂ ਕੋਈ ਅਸੀਂ ਦੁਸ਼ਮਣ ਦੇ ਉੱਤੇ ਜਾਂ ਪਾਕਿਸਤਾਨ ਦੇ ਉੱਤੇ ਪਹਿਲ ਨਹੀਂ ਕੀਤੀ ਸੀ।
ਜੀ।
ਉਹਨਾਂ ਨੇ ਸ਼ਾਂਤੀ ਦੇ ਵਿੱਚ ਬੈਠੇ ਹੋਏ ਸਾਡੇ ਦੇਸ਼ ਦੇ ਕੁਝ ਇਲਾਕੇ ਨੂੰ ਹਥਿਆ ਲਿਆ, ਕਬਜ਼ਾ ਕਰ ਲਿਆ। ਉਹਨੂੰ ਛੁਡਾਉਣ ਦੇ ਲਈ ਸਾਨੂੰ ਲੜਾਈ ਲੜਨੀ ਪਈ ਤੇ ਜਿਹਦੇ 'ਚ ਸਾਡੀਆਂ ਬਹੁਤ ਸਾਰੀਆਂ ਜਾਨਾਂ ਵੀ ਗਈਆਂ ਔਰ ਸਾਡੇ ਬਹੁਤ ਸਾਰੇ ਸਾਥੀ ਇੱਕ ਦਿਨ ਭਰਤੀ ਹੋ ਕੇ ਗਏ, ਇੱਕ ਥਾਂ ਤੇ ਰੋਟੀ ਖਾਂਦੇ ਰਹੇ, ਇਕੱਠੇ ਅਸੀਂ ਟ੍ਰੇਨਿੰਗਾਂ ਕੀਤੀਆਂ, ਉਹ ਸਾਡੇ ਨਾਲੋਂ ਵਿਛੜ ਗਏ।
ਜੀ।
ਤੇ ਸਾਡਾ ਦਿਲ ਹੀ ਪੁੱਛਿਆ ਜਾਂਦਾ ਕਿ ਜਦੋਂ ਉਹਨਾਂ ਦੀ ਯਾਦ ਆਉਂਦੀ ਹੈ ਤਾਂ ਅਸੀਂ ਉਹਨਾਂ ਬਾਰੇ ਕੀ ਮਹਿਸੂਸ ਕਰਦੇ ਹਾਂ। ਤੇ ਉਸ ਟਾਈਮ ਤੇ ਲੋਕ ਜਿਹੜੇ ਆ ਉਹ ਚਾਹੁੰਦੇ ਸੀਗੇ, ਪੂਰਾ ਦੇਸ਼ ਇਕਜੁੱਟ ਸੀਗਾ। ਮੈਂ ਇੱਕ ਛੋਟਾ ਜਿਹਾ ਤੁਹਾਨੂੰ ਐਗਜ਼ਾਮਪਲ ਦਿੰਦਾ ਕਿ ਸਾਡਾ ਇੱਕ ਲੈਫਟੀਨੈਂਟ ਕਰਨਲ ਭੱਟਾਚਾਰੀਆ ਜੀ ਸੀ, ਮੈਂ ਉਹਨਾਂ ਦੀ ਡੈੱਡ ਬੋਡੀ ਲੈ ਕੇ ਗਿਆ ਕਲਕੱਤਾ ਲੜਾਈ ਤੋਂ ਬਾਅਦ ਚ, ਤੇ ਲੋਕਾਂ ਨੇ ਸਾਨੂੰ ਕਿਲੋ ਡੇਢ ਕਿਲੋਮੀਟਰ ਧਰਤੀ ਤੇ ਪੈਰ ਨਹੀਂ ਲੱਗਣ ਦਿੱਤੇ।
ਜੀ। ਜੀ। ਜੀ।
ਇੰਨਾ ਜਨੂੰਨ ਦੇਸ਼ ਪ੍ਰੇਮ ਸੀ ਲੋਕਾਂ ਦੇ ਵਿੱਚ, ਉੱਪਰ ਉਠਾ ਕੇ ਰੱਖਿਆ ਔਰ ਦੂਰ ਦੂਰ ਤੱਕ ਕਲਕੱਤੇ ਦੀਆਂ ਗਲੀਆਂ ਦੇ ਵਿੱਚ ਲੋਕਾਂ ਨੇ ਚੂਨਾ ਪਾ ਕੇ, ਫੁੱਲ ਮਾਲਾ ਟੰਗ ਟੰਗ ਕੇ ਰਸਤੇ ਨੂੰ ਸ਼ਿੰਗਾਰਿਆ ਹੋਇਆ ਸੀ। ਸੀਐਮਪੀ ਤੋਂ ਕੰਟਰੋਲ ਨਹੀਂ ਹੋਇਆ, ਪੁਲਿਸ ਨੇ ਪੂਰੇ ਇਲਾਕੇ ਦੇ ਵਿੱਚ ਬੈਰੀਕੇਡ ਕਰਕੇ ਰਸਤੇ ਬਣਾਏ ਹੋਏ ਸੀ। ਉਹ ਸਿਚੁਏਸ਼ਨ ਅਲੱਗ ਸੀ ਕਿਉਂਕਿ ਦੁਸ਼ਮਣ ਨੇ ਸਾਡੇ ਉੱਤੇ ਕਬਜ਼ਾ ਕਰ ਲਿਆ ਸੀ, ਅਸੀਂ ਛੁਡਾਉਣ ਦੀ ਖਾਤਰ ਲੜ ਰਹੇ ਸੀ।
ਜੀ। ਜੀ।
ਤੇ ਹੁਣ ਦੁਸ਼ਮਣ ਨੇ ਸਿੱਧਾ ਸਿੱਧਾ ਅਟੈਕ ਕੀਤਾ ਆ। ਦੁਸ਼ਮਣ ਨੇ ਸਮਝ ਲਓ ਜਾਂ ਉਹਦੇ ਵੱਲੋਂ ਭੇਜੇ ਹੋਏ ਭਾੜੇ ਦੇ ਟੱਟੂਆਂ ਨੇ, ਮਿਲੀਟੈਂਟਾਂ ਨੇ ਸਾਡੇ ਉਸ ਇਲਾਕੇ ਦੇ ਵਿੱਚ ਘੁੰਮਣ ਫਿਰਨ ਗਏ, ਆਪਣੀ ਜ਼ਿੰਦਗੀ ਦੇ ਕੁਝ ਪਲ ਆਰਾਮਦਾਇਕ ਸਮੇਂ 'ਚ ਗੁਜ਼ਾਰਨ ਗਏ, ਉਹਨਾਂ ਦੇ ਉੱਤੇ ਹਮਲਾ ਕੀਤਾ ਹੈ।
ਜੀ।
ਹਾਲਾਂਕਿ ਕਸ਼ਮੀਰੀ ਲੋਕ ਜਿਹੜੇ ਉਹ ਨਹੀਂ ਚਾਹੁੰਦੇ, ਉਹਨਾਂ ਦੀ ਰੋਜੀ ਰੋਟੀ ਉੱਥੋਂ ਚੱਲਦੀ ਹੈ, ਉਹ ਨਹੀਂ ਚਾਹੁੰਦੇ ਕਿ ਇਹੋ ਜਿਹੇ ਹਾਲਾਤ ਖਰਾਬ ਹੋਣ।
ਜੀ। ਜੀ।
ਪਰ ਉਹ ਕੁਝ ਚੰਦ ਕੁ ਲੋਕ ਆਉਂਦੇ ਆ, ਕਿਸੇ ਪਾਸੋਂ ਜਾਂ ਤਾਂ ਸੁਪਾਰੀ ਮਿਲੀ ਹੁੰਦੀ ਹੈ ਜਾਂ ਉਹ ਭੁੱਖਮਰੀ ਚੋਂ ਤੰਗੀ ਚੋਂ ਆ ਕੇ ਨਸ਼ਾ ਪੱਤਾ ਕਰਕੇ ਆ ਕੇ ਉਹਨਾਂ ਨੇ ਇਹੋ ਜਿਹੀਆਂ ਕਾਰਵਾਈਆਂ ਨੂੰ ਅੰਜਾਮ ਦੇ ਦਿੰਦੇ ਆ, ਜਿਹਦੇ ਨਾਲ ਜਿਹਦਾ ਖਮਿਆਜਾ ਫਿਰ ਆਮ ਜਨਤਾ ਨੂੰ, ਸਾਰੇ ਲੋਕਾਂ ਨੂੰ ਭੁਗਤਣਾ ਪੈਂਦਾ ਹੈ।
ਜਿਵੇਂ ਕਾਰਗਿਲ ਦਾ ਯੁੱਧ ਹੋਇਆ ਸੀ, ਅੱਠ ਸਿੱਖ ਰੈਜੀਮੈਂਟ, ਜਿਹਦੇ ਵਿੱਚ ਤੁਹਾਡੀ ਰੈਜੀਮੈਂਟ ਹੈ, ਉਹ ਅੱਗੇ ਲੜਨ ਗਈ ਸੀ, ਕਿ ਹੁਣ ਅੱਜ ਕੀ ਹਾਲਾਤ ਹੈ, ਕੀ ਲੜਾਈ ਹੁੰਦੀ ਤੇ ਕਿਸ ਤਰ੍ਹਾਂ ਹੋਏਗਾ?
ਦੇਖੋ ਜੀ, ਕਾਰਗਿਲ ਦੀ ਲੜਾਈ ਦੇ ਟਾਈਮ ਤੇ ਸਾਨੂੰ ਕੁਝ ਪਤਾ ਨਹੀਂ ਸੀ ਕਿ ਦੁਸ਼ਮਣ ਕਿੱਥੇ ਬੈਠਾ ਆ, ਕਿੰਨੀ ਤਾਦਾਦ 'ਚ ਆ, ਉਹਦੇ ਕੋਲ ਕੀ ਕੁਝ ਆ।
ਜੀ।
ਤੇ ਉਸ ਦੁਰਗਮ ਪਹਾੜੀਆਂ ਦੇ ਵਿੱਚ ਵੀ ਅਸੀਂ ਦੁਸ਼ਮਣ ਨੂੰ ਉੱਥੋਂ ਖਦੇੜ ਦਿੱਤਾ ਸੀ।
ਜੀ।
ਤੇ ਸਿੱਖ ਰੈਜੀਮੈਂਟ ਤਾਂ ਇਹਨਾਂ ਕੰਮਾਂ ਵਾਸਤੇ ਮਾਹਰ ਮੰਨੀ ਗਈ ਆ ਹਮੇਸ਼ਾ ਹੀ। ਉਹਨੂੰ ਕਹਿੰਦੇ ਬਰੇਵੈਸਟ ਆਫ ਦਾ ਬਰੇਵ, ਸਾਰਿਆਂ ਤੋਂ ਵੱਧ ਬਹਾਦਰੀ ਅਵਾਰਡ ਨੇ ਤੇ ਉਹ ਸਿੱਖ ਰੈਜੀਮੈਂਟ ਦੇ ਕੋਲੇ ਹੀ ਨੇ। ਜਦੋਂ ਸਾਡੀ ਬਟਾਲੀਅਨ ਕਿਸੇ ਵੀ ਬਾਰਡਰ ਪੱਟੀ ਤੇ ਜਾ ਕੇ ਲੱਗਦੀ ਹੈ, ਐਲ ਓ ਸੀ ਦੀ ਡਿਪਲਾਈਡ ਹੁੰਦੀ ਹੈ, ਉਹ ਇਲਾਕੇ ਦੇ ਵਿੱਚ ਦੁਸ਼ਮਣ ਨੂੰ, ਪਾਕਿਸਤਾਨ ਨੂੰ ਭਾਜੜਾਂ ਪੈ ਜਾਂਦੀਆਂ। ਉਹ ਸਾਡੇ ਸਾਹਮਣੇ ਬਹੁਤ ਹੀ ਘੱਟ ਰਿਐਕਸ਼ਨ ਕੋਈ ਕਰਦਾ ਹੈ ਕਿ ਉਹਨੂੰ ਪਤਾ ਵਾ ਕੁਛ ਵੀ ਮੈਂ ਛੋਟਾ ਮੋਟਾ ਐਕਸ਼ਨ ਕਰੂੰਗਾ ਤਾਂ ਉਹਦੇ ਉੱਤੇ ਰਿਐਕਸ਼ਨ ਬਹੁਤ ਵੱਡਾ ਆਊਗਾ।
ਜੀ।
ਤਾਂ ਕਈ ਵਾਰ ਇਸ ਤਰ੍ਹਾਂ ਗੋਲਾਬਾਰੀ ਦੇ ਵਿੱਚ ਅਸੀਂ ਦੁਸ਼ਮਣ ਦੇ ਕਈ ਵਾਰ ਨੁਕਸਾਨ ਵੀ ਹੋਇਆ, ਜਦੋਂ ਉਸਨੇ ਥੋੜ੍ਹੀ ਮੋਟੀ ਕੋਈ ਛੇੜਖਾਨੀ ਕੀਤੀ। ਤਾਂ ਮੈਂ ਆਪਣੇ ਕਮਾਂਡਿੰਗ ਅਫਸਰ ਨਾਲ, ਜਦੋਂ ਮੈਂ ਐਲ ਓ ਸੀ ਦੇ ਉੱਤੇ ਡਿਪਲਾਈਡ ਸੀਗਾ ਕੇਰੀ ਸੈਕਟਰ ਦੇ ਵਿੱਚ, ਕਰਨਲ ਕਰਨਲ ਸੌਰੀ ਕਰਨਲ ਹਿੰਮਤ ਖੰਡਪਾਲ ਮੇਰੇ ਸੀ ਓ ਸੀ।
ਜੀ। ਜੀ।
ਤੇ ਮੈਂ ਕਿਹਾ, ਸਾਹਿਬ, ਹੁਣ ਆਪਾਂ ਨੂੰ ਖਤਰਾ ਆ, ਇੰਤਜ਼ਾਰ ਆਪਾਂ ਨੂੰ ਕਰਨਾ, ਚੌਵੀ ਘੰਟੇ ਹੋਰ ਅਲਰਟ ਰਹਿਣਾ ਪਊਗਾ।
ਜੀ।
ਤਾਂ ਅਸੀਂ ਚੌਵੀ, ਅਠਤਾਲੀ, ਬਹੱਤਰ ਘੰਟੇ ਇੰਤਜ਼ਾਰ ਕਰਦੇ ਰਹਿਣਾ, ਦੁਸ਼ਮਣ ਵੱਲੋਂ ਕੋਈ ਰਿਐਕਸ਼ਨ ਨਹੀਂ ਹੁੰਦਾ ਸੀ।
ਜੀ।
ਉਹ ਡਰ ਡਰ ਸੀ ਉਹਨਾਂ ਨੂੰ ਕਿ ਅੱਗੇ ਸਾਹਮਣੇ ਖਾਲਸਾ ਫੌਜ ਬੈਠੀ ਹੈ, ਜੇ ਛੋਟੀ ਜਿਹੀ ਵੀ ਹਰਕਤ ਹਮਾਕਤ ਕੀਤੀ ਤਾਂ ਉਹਦਾ ਖਮਿਆਜਾ ਬਹੁਤ ਵੱਡਾ ਭੁਗਤਣਾ ਪਊਗਾ।
ਜੀ। ਜੀ।
ਤਾਂ ਹੁਣ ਇਹਨਾਂ ਹਾਲਾਤਾਂ ਦੇ ਵਿੱਚ ਪਾਕਿਸਤਾਨ ਨੂੰ ਪਤਾ ਆ ਇਸ ਗੱਲ ਦਾ ਕਿ ਅਸੀਂ ਭਾਰਤੀ ਫੌਜਾਂ ਦੇ ਸਾਹਮਣੇ ਚੌਵੀ ਘੰਟੇ ਵੀ ਟਿਕ ਨਹੀਂ ਪਾਵਾਂਗੇ, ਪਰ ਉਹ ਗਿੱਦੜ ਧਮਕੀਆਂ ਦੇਣੋਂ ਨਹੀਂ ਬਾਜ ਆਉਂਦੇ।
ਜੀ। ਜੀ।
ਉਹਨਾਂ ਦੀ ਆਦਤ ਆ, ਉਹ ਤਾਂ ਇਸ ਤਰੀਕੇ ਨਾਲ ਕਰਦੇ ਰਹਿੰਦੇ ਆ। ਪਰ ਸਾਡੇ ਦੇਸ਼ ਦੇ ਵਿੱਚ ਇੱਕ ਸਾਡੇ ਕੋਲੇ ਜ਼ਰੂਰ ਜਿਹੜੀ ਸਾਨੂੰ ਹਰ ਵਕਤ ਸਾਡੇ ਦਿਲ ਨੂੰ ਸਾਜਾ ਸਾਡੇ ਦਿਮਾਗ ਦੇ ਵਿੱਚ ਰਹਿੰਦੀ ਹੈ ਗੱਲ ਕਿ ਜਿਹੜੀ ਸੈਨਾ ਦੀ ਭਰਤੀ ਦੇ ਵਿੱਚ ਅਗਨੀਵੀਰ ਸੈਨਿਕ ਲਿਆਂਦੇ ਗਏ ਆ, ਉਹਦਾ ਸਾਨੂੰ ਕੋਈ ਜ਼ਿਆਦਾ ਫਾਇਦਾ ਨਹੀਂ, ਕਿਉਂਕਿ ਸਾਡੀ ਸਟਰੈਂਥ ਘਟਦੀ ਜਾ ਰਹੀ ਹੈ।
ਜੀ।
ਯੂਥ ਜਿਹੜਾ ਯੰਗ ਜਨਰੇਸ਼ਨ ਆ, ਉਹ ਹੁਣ ਅਗਨੀਵੀਰ ਦੇ ਵਿੱਚ ਬਹੁਤ ਘੱਟ ਇੰਟਰਸਟ ਲੈ ਰਿਹਾ। ਤੇ ਇਹ ਭਰਤੀ ਨੂੰ ਪਰਮਾਨੈਂਟ ਕੀਤਾ ਜਾਏ ਤਾਂ ਕਿ ਵੱਧ ਤੋਂ ਵੱਧ ਜਿਹੜੇ ਸਾਡੇ Punjab ਦੇ ਸੂਰਬੀਰ ਮੁੰਡੇ ਲੜਕੇ ਆ, ਜਨਰੇਸ਼ਨ ਆ, ਉਹ ਆਰਮੀ ਦੇ ਵਿੱਚ ਜਾਏ ਔਰ ਬਾਰਡਰ ਤੇ ਦੁਸ਼ਮਣ ਨੂੰ ਅੱਖ 'ਚ ਅੱਖ ਪਾ ਕੇ ਗੱਲ ਕਰੇ ਔਰ ਉਹਨੂੰ ਸਿਰ ਨਾ ਚੁੱਕਣ ਦੇਵੇ।
ਜਾਂਦੇ ਜਾਂਦੇ ਇੱਕ ਆਖਰੀ ਸਵਾਲ ਤੇ ਤੁਹਾਡੇ ਜਵਾਬ ਚਾਹੁੰਦਾ ਵਾਂ। ਸਿੰਧੂ ਜਲ ਸਮਝੌਤਾ ਨੂੰ ਰੱਦ ਕਰ ਦਿੱਤਾ ਗਿਆ, ਠੀਕ ਹੈ, ਉਸ ਤੋਂ ਬਾਅਦ ਸ਼ਿਮਲਾ ਸਮਝੌਤੇ ਦੀ ਗੱਲ ਵੀ ਪਾਕਿਸਤਾਨ ਵੱਲੋਂ ਕੀਤੀ ਗਈ। ਜੇ ਸ਼ਿਮਲਾ ਸਮਝੌਤੇ ਨੂੰ ਰੱਦ ਕੀਤਾ ਗਿਆ ਜਾਂ ਉਹ ਕਹਿ ਰਹੇ ਰੋਕ ਦਿੱਤਾ ਗਿਆ, ਇਸ ਨੂੰ ਲੈ ਕੇ ਹਾਲਾਤ ਕਿੱਦਾਂ ਦੇ ਪੈਦਾ ਹੋ ਸਕਦੇ, ਕੀ ਨੁਕਸਾਨ ਹੋ ਸਕਦਾ ਪਾਕਿਸਤਾਨ ਨੂੰ?
ਦੇਖੋ, ਉਹ ਤਾਂ ਪਾਕਿਸਤਾਨ ਨੇ ਆਪਣੇ ਪੈਰ ਤੇ ਆਪ ਹੀ ਕੁਲਹਾੜੀ ਮਾਰੀ ਹੈ ਕਿ ਮੈਂ ਸ਼ਿਮਲਾ ਸਮਝੌਤਾ ਰੱਦ ਕਰਦਾ ਹਾਂ।
ਜੀ।
ਉਹ ਸ਼ਿਮਲਾ ਸਮਝੌਤਾ ਰੱਦ ਕਰਕੇ ਕਰ ਕੀ ਸਕਦਾ ਹੈ?
ਜੀ।
ਅਸੀਂ ਤਾਂ ਜਿਹੜਾ ਸਾਡੇ ਦੇਸ਼ ਦੇ ਚਲੋ ਲੀਡਰਾਂ ਨੇ ਜੋ ਫੈਸਲਾ ਲਿਆ ਕਿ ਸਿੰਧੂ ਜਲ ਵਾਟਰ ਦੀ ਅਸੀਂ ਜਿਹੜੀ ਉਹ ਬੰਦ ਕਰਦੇ ਹਾਂ, ਸਮਝੌਤਾ ਰੱਦ ਕਰਦੇ ਹਾਂ, ਪਾਣੀ ਰੋਕ ਦਿਆਂਗੇ, ਤੇ ਨੁਕਸਾਨ ਤਾਂ ਪਾਕਿਸਤਾਨ ਦਾ ਨਿਸ਼ਚਿਤ ਹੈ ਔਰ ਉਹਦੇ 'ਚ ਸਭ ਤੋਂ ਜ਼ਿਆਦਾ ਨੁਕਸਾਨ Punjab ਦਾ ਆ, ਪਾਕਿਸਤਾਨ ਲਹਿੰਦੇ Punjab ਦਾ ਆ।
ਜੀ। ਹੈਗਾ ਹੀ ਹੈ ਜੀ। ਜੀ।
ਤਾਂ ਜੇ ਉਹ ਸ਼ਿਮਲਾ ਸਮਝੌਤਾ ਰੱਦ ਕਰਦੇ ਆ ਤਾਂ ਸਾਡੇ ਵਾਸਤੇ ਖੁੱਲ੍ਹਾ ਆਪਸ਼ਨ ਆ ਸਾਡੇ ਕੋਲੇ ਕਿ ਜਿੰਨਾ ਅਸੀਂ ਇਲਾਕਾ ਪਾਕਿਸਤਾਨ ਦਾ ਕਬਜ਼ੇ ਹੇਠ ਕੀਤਾ ਹੋਇਆ ਸੀ ਪੈਂਹਠ ਦੇ ਵਿੱਚ, ਉਹ ਅਸੀਂ ਇਲਾਕਾ ਉਹ 'ਤੇ ਕਲੇਮ ਕਰ ਸਕਦੇ ਹਾਂ, ਕਿਉਂਕਿ ਜਦੋਂ ਸਮਝੌਤਾ ਹੀ ਨਹੀਂ ਰਿਹਾ, ਅਸੀਂ ਤਾਂ ਕਸੂਰ ਤੱਕ, ਲਾਹੌਰ ਤੱਕ ਕਬਜ਼ਾ ਕਰ ਲਿਆ ਸੀ।
ਕੈਪਚਰ ਕਰ ਸਕਦੇ
ਸਾਡੇ ਕੋਲੇ ਉੱਥੋਂ ਦੀਆਂ ਫੋਟੋਆਂ, ਸਾਡੇ ਕੋਲੇ ਉੱਥੋਂ ਦਾ ਸਮਾਨ ਜਿਹੜਾ ਉਹਨਾਂ ਦੇ ਪੁਲਿਸ ਚੌਂਕੀਆਂ ਦੇ ਬੋਰਡ, ਸਾਈਨ ਬੋਰਡ ਚੱਕ ਕੇ ਲਿਆ ਕੇ ਰੱਖੇ ਹੋਏ ਸਾਡੇ ਸੈਂਟਰ 'ਚ ਅਜੇ ਵੀ ਪਏ ਹੋਏ ਆ।
ਜੀ।
ਤੇ ਅਸੀਂ ਉਹ ਕਲੇਮ ਕਰ ਸਕਦੇ ਹਾਂ ਉਹ ਇਲਾਕੇ ਨੂੰ ਕਿ ਜਦੋਂ ਉਹਨੇ ਸਮਝੌਤਾ ਹੀ ਤੋੜ ਦਿੱਤਾ ਤਾਂ ਉਹ ਇਲਾਕਾ ਸਾਡਾ ਆ, ਅਸੀਂ ਉੱਤੇ ਕਦੇ ਵੀ ਕਬਜ਼ਾ ਕਰ ਸਕਦੇ ਹਾਂ। ਤੇ ਪਾਕਿਸਤਾਨ ਨੂੰ ਇਸ ਇਸ ਚੀਜ਼ ਵਾਸਤੇ ਤਿਆਰ ਰਹਿਣਾ ਪਊਗਾ ਕਿ ਜੇ ਉਹ ਇਹੋ ਜਿਹੇ ਸਮਝੌਤੇ ਰੱਦ ਕਰ ਰਿਹਾ ਵਾ ਤੇ ਉਹਨੂੰ ਸਾਨੂੰ ਇਲਾਕਾ ਦੇਣ ਵਾਸਤੇ ਵੀ ਤਿਆਰ ਰਹਿਣਾ ਚਾਹੀਦਾ।
ਜੀ, ਬਹੁਤ ਮਿਹਰਬਾਨੀ ਕੈਪਟਨ ਸਾਹਿਬ। ਤੇ ਤੁਸੀਂ ਸੁਣਿਆ ਕਿ ਕੈਪਟਨ ਸਾਹਿਬ ਨੇ ਦੱਸਿਆ ਕਿ ਜੇ ਪਾਕਿਸਤਾਨ ਜੰਗ ਕਰਦਾ ਹੈ ਤਾਂ ਚੌਵੀ ਘੰਟਿਆਂ ਦੇ ਵਿੱਚ ਹੀ ਭਾਰਤ ਦੀਆਂ ਫੌਜਾਂ ਉੱਥੇ ਕਬਜ਼ਾ ਕਰ ਸਕਦੀਆਂ ਜਾਂ ਉਹਨਾਂ ਨੂੰ ਹਰਾ ਸਕਦੀਆਂ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇੱਕ ਗੱਲ ਹੋਰ ਜਿਹੜੀ ਬਹੁਤ ਅਹਿਮ ਦੱਸੀ ਹੈ ਕਿ ਸ਼ਿਮਲਾ ਸਮਝੌਤਾ ਅਗਰ ਰੱਦ ਕੀਤਾ ਜਾਂਦਾ ਹੈ ਤਾਂ ਜਿਹੜੇ ਕਬਜ਼ੇ ਉਸ ਵਕਤ ਕੀਤਾ ਸੀ ਪਾਕਿਸਤਾਨ ਦੇ ਵਿੱਚ, ਜਿਹੜੇ ਇਲਾਕਿਆਂ ਦੇ ਵਿੱਚ, ਉਹ ਵਾਪਸ ਕਲੇਮ ਕੀਤੇ ਜਾ ਸਕਦੇ ਆ। ਸੋ ਸਭ ਤੋਂ ਵੱਡਾ ਸੋ ਸੋ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਜੰਗ ਨਹੀਂ ਹੋਣੀ ਚਾਹੀਦੀ, ਕਿਉਂਕਿ ਜੰਗ ਨਾਲ ਹਰ ਪਾਸੇ ਇਨਸਾਨੀਅਤ ਦਾ ਨੁਕਸਾਨ ਹੁੰਦਾ ਹੈ, ਦੇਸ਼ਾਂ ਦਾ ਨੁਕਸਾਨ ਤਾਂ ਹੋਏਗਾ ਹੀ ਹੋਏਗਾ, ਉਸ ਤੋਂ ਇਲਾਵਾ ਜਿਹੜੇ ਬੇਕਸੂਰਾਂ ਦੀਆਂ ਜਾਨਾਂ ਚਲੀ ਜਾਂਦੀਆਂ ਨੇ, ਜੋ ਪਹਿਲਗਾਮ ਦੇ ਵਿੱਚ ਗਈਆਂ, ਉਹ ਹੋਰ ਵੀ ਬਹੁਤ ਜਾਣਗੀਆਂ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।